ਮਹਾਰਾਜ ਨੇ ਮਾਛੀਵਾੜੇ ਦੇ ਜੰਗਲਾਂ ਵਿੱਚ ਆਪਣੀ ਹਸਤੀ ਬਿਆਨ ਕੀਤੀ ਹੈ ਵੀ ਉਹ ਕਿਵੇਂ ਦੁਨੀਆ ਨਾਲੋਂ ਵੱਖਰੇ ਨੇ। ਬੜੇ ਬੜੇ ਰਹਿਬਰ ਮਹਾਂਪੁਰਸ਼ ਆਏ ਦੁਨੀਆ ਤੇ, ਵੱਡੇ ਦੁੱਖ ਉਹਨਾਂ ਝੱਲ ਲਏ, ਪਰ ਜਿਸ ਦਿਨ ਆਪਣੀ ਔਲਾਦ, ਆਪਣੇ ਪਰਿਵਾਰ ਦੇ ਵਿਛੋੜੇ ਦੀ ਬਾਤ ਆਈ ਤੇ ਸਾਰਿਆਂ ਦੀਆਂ ਅੱਖਾਂ ਵਿੱਚ ਹੰਝੂ ਸਨ। ਦੁਨੀਆ ਵਿੱਚ ਬੜਾ ਅਦਬ ਸਤਿਕਾਰ ਹੈ, ਬੜੇ ਵੱਡੇ ਅਵਤਾਰ ਹੋਏ ਨੇ ਸ੍ਰੀ ਰਾਮਚੰਦਰ ਮਹਾਰਾਜ। ਮਨ ਮੈਂ ਝੂਰੈ ਰਾਮਚੰਦ ਸੀਤਾ ਲక్ష్ਮਣ ਜੋਗ। ਜਿਸ ਦਿਨ ਮਾਤਾ ਸੀਤਾ ਜੀ ਵਿਛੜੇ ਤੇ ਅੱਖਾਂ ਵੈਰਾਗ ਨਾਲ ਭਰੀਆਂ ਸਨ। ਸ੍ਰੀ ਕ੍ਰਿਸ਼ਨ ਮਹਾਰਾਜ ਦੀ ਯਾਦਵ ਕੁਲ ਦਾ ਅੰਤ ਹੋਇਆ ਤੇ ਅੱਖਾਂ ਹੰਝੂਆਂ ਨਾਲ ਭਰੀਆਂ ਸਨ। ਤੇ ਜਿਸ ਦਿਨ ਯੂਸਫ ਮੰਡੀ ਦੇ ਵਿੱਚ ਵਿਕਿਆ ਨਾ, ਇਸਲਾਮ ਜਗ ਦੇ ਰਹਿਬਰ ਯਾਕੂਬ ਕੋਲੋਂ ਵਿਛੜ ਕੇ ਉਹਦਾ ਫਰਜ਼ੰਦ ਧਾਹਾਂ ਮਾਰ ਕੇ ਰੋਇਆ ਯਾਕੂਬ। ਤੇ ਦੂਸਰੀ ਤਰਫ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਲਾਲ ਸ਼ਹੀਦ ਨੇ, ਆਨੰਦਪੁਰ ਉੱਜੜ ਗਿਆ, ਮਖਮਲੀ ਸੇਜਾਂ ਨਹੀਂ ਰਹੀਆਂ, ਮਹਿਲ ਵਿਛੜ ਗਏ, ਘਰ ਵਾਲੀਆਂ ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ, ਮਾਂ ਵਿਛੜ ਗਈ, ਚਾਰੇ ਹੀ ਚਿਰਾਗ ਘਰ ਦੇ ਬੁਝ ਗਏ, ਚਾਰੇ ਸਾਹਿਬਜ਼ਾਦੇ। ਤੇ ਗਲੂਏ ਦੇ ਬੋਲ ਕੀ ਨੇ? ਸਾਡਾ ਕਿਤੇ ਇੱਕ ਪਰਿਵਾਰ ਦਾ ਮੈਂਬਰ ਮਰ ਜਾਵੇ ਤੇ ਰੱਬ ਨੂੰ ਲਾਮਾ ਦੇਈਦਾ, ਰੱਬ ਵੈਰੀ ਹੋ ਗਿਆ। ਬਾਪੂ ਸਭ ਕੁਝ ਗਵਾ ਕੇ ਕਹਿ ਰਿਹਾ ਸੀ ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ ਨਾਗ ਨਿਵਾਸਾਂ ਦਾ ਰਹਿਣਾ। ਰੱਬ ਨੂੰ ਮਿੱਤਰ ਕਹਿ ਰਹੇ ਨੇ ਸਾਰਾ ਕੁਝ ਉੱਜੜ ਜਾਣ ਤੋਂ ਬਾਅਦ ਵੀ। ਇਹਨੂੰ ਬਾਣੀ ਕਹਿੰਦੀ ਹੈ, ਸੋਗ ਹਰਖ ਮੈਂ ਆਵਣ ਜਾਣਾ, ਤਿੰਨ ਸੁਖ ਪਾਇਆ ਜੋ ਪ੍ਰਭ ਭਾਣਾ। ਦੁਨੀਆ ਰੋਗ ਸੋਗ ਵਿੱਚ ਆਉਂਦੀ ਜਾਂਦੀ ਹੈ, ਤੇ ਜਿਹੜੇ ਪ੍ਰਭੂ ਦੇ ਭਾਣੇ ਵਿੱਚ ਖੁਸ਼ ਨੇ ਉਹਨਾਂ ਨੂੰ ਐਸੀ ਦੁੱਖਾਂ ਲੱਦੀ ਘੜੀ ਵਿੱਚ ਵੀ ਸੁੱਖ ਹੈ। ਇਹ ਠੀਕ ਹੈ, ਸਾਰੇ ਅਵਤਾਰ ਮਹਾਂਪੁਰਸ਼ਾਂ ਦਾ ਅਦਬ ਹੈ, ਪਰ ਮੋਹ ਵਿੱਚ ਸਾਰੇ ਬੱਝੇ ਨੇ। ਗੁਰੂ ਗੋਬਿੰਦ ਸਿੰਘ ਮੋਹ ਵਿੱਚ ਨਹੀਂ ਬੱਝਾ। ਅੱਲਾ ਯਾਰ ਖਾਂ ਕਹਿੰਦੇ ਜਦੋਂ ਸਾਹਿਬਜ਼ਾਦੇ ਅੱਖਾਂ ਸਾਹਮਣੇ ਵੱਢੇ ਕੱਟੇ ਗਏ ਨਾ, ਤੇ ਮੈਂ ਸੋਚਿਆ ਰੋਵੇਗਾ। ਸਾਰੇ ਪੈਗੰਬਰ ਰੋਂਦੇ ਨੇ, ਬੜੇ ਬੜੇ ਮਹਾਂਪੁਰਸ਼ ਰੋਂਦੇ ਨੇ ਔਲਾਦ ਮਿਟਦੀ ਵੇਖ ਕੇ, ਕਹਿੰਦੇ ਜਕਾਰਾ ਹੀ ਛੱਡਦੇ ਹੋਏ ਕਲਗੀਧਰ ਕਹਿ ਰਹੇ ਸਨ, ਸ਼ਾਬਾਸ਼ ਪਿਸਰ, ਖੂਬ ਦਲੇਰੀ ਸੇ ਲੜੇ ਹੋ, ਹਾਂ ਕਿਉਂ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ। ਸ਼ਾਬਾਸ਼ ਪੁੱਤਰੋ, ਬੜੀ ਦਲੇਰੀ ਨਾਲ ਲੜੇ ਹੋ, ਲੜਦੇ ਵੀ ਕਿਉਂ ਨਾ, ਤੁਹਾਡਾ ਰੁਤਬਾ ਵੱਡਾ ਹੈ, ਤੁਸੀਂ ਗੁਰੂ ਗੋਬਿੰਦ ਸਿੰਘ ਦੇ ਫਰਜ਼ੰਦ ਹੋ। ਇਹ ਸਿੱਖ ਨੇ ਨਹੀਂ ਵਡਿਆਈ ਲਿਖੀ। ਸਿੱਖ ਲਿਖੇ ਤੇ ਤੁਸੀਂ ਕਹਿਣਾ ਆਪਦੇ ਧਰਮ ਦੇ ਰਹਿਬਰਾਂ ਦੀ ਵਧਾ ਕੇ ਵਡਿਆਈ ਕਰ ਰਿਹਾ ਹੈ। ਇਹ ਮੁਸਲਮਾਨ ਲਿਖ ਰਿਹਾ। ਜਿੱਥੇ ਸਾਰੇ ਰਹਿਬਰ ਮਹਾਪੁਰਸ਼ ਮੋਹ ਵਿੱਚ ਬੱਝੇ ਰੋ ਪਏ, ਉੱਥੇ ਗੁਰੂ ਗੋਬਿੰਦ ਸਿੰਘ ਜਕਾਰੇ ਛੱਡਦਾ ਹੈ ਵੀ ਸ਼ਾਬਾਸ਼, ਮਰਦਾਂ ਦਾ ਕੰਮ ਇਦਾਂ ਹੀ ਜੰਗ ਵਿੱਚ ਸਿਰ ਦੇਣਾ ਹੈ। ਤੇ ਤੁਸੀਂ ਕਿਵੇਂ ਕਿਸੇ ਅਵਤਾਰ ਮਹਾਪੁਰਸ਼ ਦਾ ਕੰਪੈਰੀਜ਼ਨ ਗੁਰੂ ਗੋਬਿੰਦ ਸਿੰਘ ਨਾਲ ਕਰੋਗੇ?